ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਜੀ ਮੋਗਾ ਟਰੈਕਟਰ ਮੰਡੀ ਤੇ। ਤੇ ਦੋਸਤੋ, ਜਿਹੜੇ ਇੱਧਰ ਮੋਗਾ ਟਰੈਕਟਰ ਮੰਡੀ ਦੇ ਪੁਲ ਦੇ ਥੱਲੇ ਟਰੈਕਟਰ ਲੱਗਦੇ ਸੀਗੇ ਨਾ ਜੀ, ਉਹ ਪੁਲਿਸ ਵਿਸਾਖੀ ਦਾ ਕਰਕੇ ਇੱਧਰ ਨੂੰ ਕਰਤੇ ਟਰੈਕਟਰ। ਤੇ ਆਪਾਂ ਕਰਦੇ ਹਾਂ ਤੁਹਾਡੇ ਨਾਲ ਟਰੈਕਟਰਾਂ ਦੇ ਰੇਟ ਸਾਂਝੇ, ਤੇ ਕੀ ਕੀ ਮਾਡਲ ਆ, ਕੀ ਕੀ ਰੇਟ ਆ। ਸੀਜ਼ਨ ਜਮਾਂ ਸਿਰ ਤੇ ਆ ਜੀ, ਚੱਲੀ ਵੀ ਜਾਂਦਾ ਕਈ ਥਾਵਾਂ ਤੇ ਤਾਂ ਮਸ਼ੀਨਾਂ ਚੱਲੀ ਜਾਂਦੀਆਂ। ਪਹਿਲਾ ਟਰੈਕਟਰ ਆ ਗਿਆ ਜੀ ਆਪਣੇ ਕੋਲੇ ਮਹਿੰਦਰਾ 575। ਇਹ ਹੈਗਾ ਜੀ 2001 ਮਾਡਲ ਆ ਜੀ, ਡਬਲ ਕਲੱਚ ਆ, 2,65,000 ਰੁਪਈਆ ਰੇਟ ਆ ਜੀ। ਪਿਛਲੇ ਟਾਇਰ ਇਹਦੇ ਹੈਗੇ ਆ ਜੀ 70 ਪੈਸੇ ਕੰਡੀਸ਼ਨ ਦੇ ਵਿੱਚ, ਅਗਲੇ ਟਾਇਰ ਦੇਸੀ ਆ ਪਰ ਹੈ ਸਹੀ ਵੀ 60-70 ਪੈਸੇ ਕੰਡੀਸ਼ਨ ਦੇ ਵਿੱਚ। ਟਰੈਕਟਰ ਸਾਫ਼ ਸੁਥਰੀ ਕੰਡੀਸ਼ਨ ਦਾ ਤੇ ਡਬਲ ਕਲੱਚ ਆ, 2001 ਮਾਡਲ ਆ, 2,65,000 ਰੁਪਈਆ ਡਿਮਾਂਡ ਆ ਜੀ ਇਸ ਟਰੈਕਟਰ ਦੀ। ਠੀਕ ਹੈ। ਅਗਲਾ ਟਰੈਕਟਰ ਆ ਗਿਆ ਜੀ ਫੋਰਡ ਮੋਡੀਫਾਈ। ਇਹ ਹੈਗਾ ਜੀ 92 ਮਾਡਲ ਆ, 2,15,000 ਰੁਪਈਆ ਡਿਮਾਂਡ ਆ ਜੀ। ਤੇ ਟਰੈਕਟਰ ਬਹੁਤ ਹੀ ਸ਼ਾਨਦਾਰ ਆ ਜੀ, ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ, ਮੋਡੀਫਾਈ ਬਾਈ ਕਰਾਉਂਦਾ, ਨਿੱਕਾ ਇਸ ਦਾ ਨਾਮ ਹੈ ਜੀ। ਜੇਕਰ ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤਾਂ ਆਪਣੇ ਤੋਂ ਇਹ ਬਾਈ ਦਾ ਨੰਬਰ ਲੈ ਸਕਦਾ ਜੀ। ਕਮੈਂਟ ਦੇ ਵਿੱਚ ਲਿਖ ਦੇ ਕਿ ਫੋਰਡ 3600 ਮੋਡੀਫਾਈ, ਜਾਇਜ਼ ਜਾਇਜ਼ ਆਪਾਂ ਦਵਾ ਦਾਂਗੇ ਤੁਹਾਨੂੰ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 735, ਇਹ 5 ਮਾਡਲ ਹੈ ਜੀ, 2,52,000 ਰੁਪਈਆ ਡਿਮਾਂਡ ਹੈ ਜੀ। PTO ਦੇ ਚੱਕਰ ਰਹਿ ਗਿਆ 540। ਠੀਕ ਹੈ ਜੀ, ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ। ਅਗਲਾ ਟਰੈਕਟਰ ਆ ਗਿਆ ਜੀ ਫਾਰਮ 60, ਡਬਲ ਕਲੱਚ ਆ, 2006 ਮਾਡਲ ਆ, 2,65,000 ਰੁਪਈਆ ਡਿਮਾਂਡ ਆ। ਅਗਲੇ ਟਾਇਰ ਹੈਗੇ ਜੀ MRF ਦੇ, ਪਿਛਲੇ ਟਾਇਰ ਹੈਗੇ ਜੀ JK ਸੋਨਾ ਦੇ, 13 ਦੇ ਟਾਇਰਾਂ 'ਚ ਆ ਜੀ। ਅਗਲਾ ਟਰੈਕਟਰ ਆ ਗਿਆ ਜੀ ਫੋਰਡ 3600, ਇਹ 1984 ਮਾਡਲ ਆ ਜੀ, 1,25,000 ਰੁਪਈਆ ਡਿਮਾਂਡ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫਾਰਮ 60, ਡਬਲ ਕਲੱਚ ਆ, 2001 ਮਾਡਲ ਆ ਤੇ 2,25,000 ਰੁਪਈਆ ਡਿਮਾਂਡ ਆ ਜੀ, ਡਬਲ ਕਲੱਚ ਟਰੈਕਟਰ ਹੈ। ਫਾਰਮ 60 ਜੀ, ਡਬਲ ਕਲੱਚ, ਇੱਕ ਮਾਡਲ ਆ, 2,25,000 ਰੁਪਈਆ ਡਿਮਾਂਡ ਆ ਜੀ। ਅਗਲੇ ਟਾਇਰ ਹੈਗੇ MRF ਦੇ, ਪਿਛਲੇ ਟਾਇਰ ਹੈਗੇ ਜੀ ਇਹਦੇ MRF ਦੇ, 13 ਦੇ ਟਾਇਰਾਂ 'ਚ ਆ ਜੀ, ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਉਸ ਤੋਂ ਅਗਲਾ ਟਰੈਕਟਰ ਫੇਰ ਫਾਰਮ 60 ਜੀ, 98 ਮਾਡਲ ਆ, ਡਬਲ ਕਲੱਚ ਆ, 2,17,000 ਰੁਪਈਆ ਡਿਮਾਂਡ ਆ ਜੀ, 13 ਦੇ ਟਾਇਰਾਂ 'ਚ ਆ, JK ਦੇ ਸੋਨਾ ਦੇ ਟਾਇਰ ਆ ਜੀ, ਪਿਛਲੇ ਸੀਟ ਦੇ ਹੈਗੇ ਆ, ਅਗਲੇ ਚਾਰੇ ਟਾਇਰ ਬਿਲਕੁਲ ਨਵੇਂ ਆ ਜੀ, ਜਾਇਜ਼ ਜਿਹੇ ਰੇਟ ਦੇ ਵਿੱਚ ਟਰੈਕਟਰ ਆ ਜੀ। ਸਵਰਾਜ ਆ ਗਿਆ ਜੀ 855, 6 ਝਰੀ, ਪੰਜਾਬ ਨੰਬਰ, 2000 ਮਾਡਲ ਆ ਜੀ ਪੂਰਾ, 2,47,000 ਰੁਪਈਆ ਡਿਮਾਂਡ ਆ ਜੀ। ਚਾਰੇ ਟਾਇਰ ਬਹੁਤ ਹੀ ਸਾਫ਼ ਸੁਥਰੇ ਆ ਜੀ, ਹੈਗੇ ਜੀ 70-75 ਪੈਸੇ ਕੰਡੀਸ਼ਨ ਦੇ ਵਿੱਚ, 13 ਦੇ ਟਾਇਰਾਂ 'ਚ ਆ ਜੀ। ਟਰੈਕਟਰ ਵੀ ਬਾਕੀ ਸਾਫ਼ ਸੁਥਰਾ ਜੀ, ਬਾਕੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ ਜੀ। ਮਹਿੰਦਰਾ ਆ ਗਿਆ ਜੀ 575, ਇਹ 91 ਮਾਡਲ ਆ ਜੀ, 1,30,000 ਰੁਪਈਆ ਡਿਮਾਂਡ ਆ ਜੀ। ਚਾਰੇ ਟਾਇਰ ਘਸੇ ਆ, ਬਾਕੀ ਊਂ ਵੀ ਟਰੈਕਟਰ ਦੀ ਲੀਕਿੰਗ ਸ਼ੀਕਿੰਗ ਥੋੜ੍ਹੀ ਮੋਟੀ ਹੈਗੀ ਆ। ਅਰਜਨ ਆ ਗਿਆ ਜੀ, ਇਹ ਇੱਕ ਮਾਡਲ ਹੈ ਜੀ, 1.5 ਲੱਖ ਰੁਪਈਆ ਡਿਮਾਂਡ ਹੈ ਜੀ। ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 855। ਇਹ 98 ਮਾਡਲ ਆ ਜੀ, 2,15,000 ਰੁਪਈਆ ਡਿਮਾਂਡ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫੇਰ ਸਵਰਾਜ 855 ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ, 6 ਮਾਡਲ ਆ, 3,25,000 ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਨਵੇਂ ਤੇ ਸਾਫ਼ ਸੁਥਰੀ ਕੰਡੀਸ਼ਨ ਦੇ ਆ ਜੀ। ਪਿਛਲੇ ਟਾਇਰ ਹੈਗੇ ਆ ਗੁੱਡੀਅਰ ਕੰਪਨੀ ਦੇ 13 ਦੇ, ਅਗਲੇ ਟਾਇਰ ਹੈਗੇ JK ਸੋਨਾ ਦੇ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ 605 DI Arjun Nivo, 16 ਦੇ ਟਾਇਰਾਂ 'ਚ ਹੈ ਜੀ। ਇਹ 16 ਮਾਡਲ ਹੈ ਜੀ, 5,20,000 ਰੁਪਈਆ ਡਿਮਾਂਡ ਹੈ ਜੀ। ਬਾਕੀ ਟਰੈਕਟਰ ਬਿਲਕੁਲ ਸਾਫ਼ ਸੁਥਰਾ ਜੀ। ਅਗਲੇ ਟਾਇਰ ਗੁੱਡੀਅਰ ਦੇ ਜੀ, ਪਿਛਲੇ ਟਾਇਰ ਵੀ ਗੁੱਡੀਅਰ ਦੇ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫਾਰਮ 60। ਇਹ 9 ਮਾਡਲ ਆ ਜੀ, 3,10,000 ਰੁਪਈਆ ਡਿਮਾਂਡ ਆ ਜੀ। JK ਸੋਨਾ ਦੇ ਟਾਇਰ ਆ ਜੀ। ਅਗਲੇ ਟਾਇਰ ਹੈਗੇ VK company ਦੇ ਜੀ। ਇਹ 9 ਮਾਡਲ ਆ, 3,10,000 ਰੁਪਈਆ ਡਿਮਾਂਡ ਆ ਜੀ। ਚਾਰੇ ਟਾਇਰ ਨਵੀਂ ਕੰਡੀਸ਼ਨ ਦੇ ਜੀ ਹੈ। 575 ਆ ਗਿਆ ਜੀ। ਇਹ ਹੈਗਾ 92 ਮਾਡਲ ਆ ਜੀ, 1,65,000 ਰੁਪਈਆ ਡਿਮਾਂਡ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 735 FE। ਇਹ 14 ਮਾਡਲ ਆ ਜੀ, 3,70,000 ਰੁਪਈਆ ਡਿਮਾਂਡ ਆ ਜੀ। ਪਿਛਲੇ ਟਾਇਰ MRF ਦੇ 13 ਦੇ ਟਾਇਰਾਂ 'ਚ, ਅਗਲੇ ਟਾਇਰ ਹੈਗੇ VK company ਦੇ। ਮਹਿੰਦਰਾ ਆ ਗਿਆ ਜੀ 275 ਤੇ ਇਹ 98 ਮਾਡਲ ਹੈ ਜੀ, 1,60,000 ਰੁਪਈਆ ਡਿਮਾਂਡ ਆ ਜੀ। ਤੋਂ ਮਹਿੰਦਰਾ 475 ਆ ਗਿਆ ਜੀ। ਇਹ ਪੰਜਾਬ ਨੰਬਰ ਟਰੈਕਟਰ ਹੈ ਜੀ। ਇਹ 2000 ਮਾਡਲ ਆ, 2 ਲੱਖ ਰੁਪਈਆ ਡਿਮਾਂਡ ਆ ਜੀ ਪੂਰੇ ਟਰੈਕਟਰ ਦੇ ਮਾਲਕ ਦੀ। ਇਹ ਸੋਨਾਲੀਕਾ ਆ ਗਿਆ ਜੀ, 2000 ਮਾਡਲ ਆ, 2,65,000 ਰੁਪਈਆ ਡਿਮਾਂਡ ਆ ਜੀ ਟਰੈਕਟਰ ਦੇ ਮਾਲਕ ਦੀ। ਤੋਂ ਅਗਲਾ ਟਰੈਕਟਰ ਫੇਰ ਸੋਨਾਲੀਕਾ ਆ ਗਿਆ ਜੀ। ਇਹ 15 ਮਾਡਲ ਆ ਜੀ, 4,30,000 ਰੁਪਈਆ ਡਿਮਾਂਡ ਆ ਜੀ, 750 ਦਾ RX ਜੀ। ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਜੀ ਫਾਰਮ 55 ਦਾ। ਇਹ 98 ਮਾਡਲ ਆ ਜੀ, 1,55,000 ਰੁਪਈਆ ਡਿਮਾਂਡ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫਾਰਮ 60 ਦਾ। ਇਹ 9 ਮਾਡਲ ਆ, 3,20,000 ਰੁਪਈਆ ਡਿਮਾਂਡ ਆ ਜੀ ਟਰੈਕਟਰ ਦੇ ਮਾਲਕ ਦੀ। ਕੰਡੀਸ਼ਨ ਤੁਸੀਂ ਟਰੈਕਟਰ ਦੀ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ ਜੀ। ਮਹਿੰਦਰਾ ਆ ਗਿਆ ਜੀ 265। ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੇ ਤੇ ਚੰਗੀ ਕੰਡੀਸ਼ਨ ਦੇ ਜੀ। ਇੱਕ ਮਾਡਲ ਆ, 2,25,000 ਰੁਪਈਆ ਡਿਮਾਂਡ ਆ ਦੋਸਤੋ। ਆਪਾਂ ਹੋਰ ਵੀ ਤੁਹਾਡੇ ਨਾਲ ਕਰਦੇ ਹਾਂ ਟਰੈਕਟਰਾਂ ਦੇ ਰੇਟ ਸਾਂਝੇ। ਦੋਸਤੋ, ਫੋਰਡ 3600, ਇਹ 91 ਮਾਡਲ ਹੈ ਜੀ, 1,95,000 ਰੁਪਈਆ ਰੇਟ ਹੈ ਜੀ। ਇਹ ਵੀ ਨਿੱਕੇ ਦਾ ਹੈ ਜੀ, ਪਰ ਦੋਸਤੋ ਇਹ ਸੇਲ ਹੋ ਗਿਆ ਟਰੈਕਟਰ। ਤੇ ਨਿੱਕਾ ਢਿੱਲੋਂ, ਇਹ ਫੋਰਡ ਮੋਡੀਫਾਈ ਦੇ ਨਾਂ ਤੇ ਜਾਣਿਆ ਜਾਂਦਾ ਜੀ। ਜੇਕਰ ਕਿਸੇ ਵੀਰ ਭਰਾ ਨੇ ਲੈਣੇ ਹੋਣ ਤਾਂ ਮੋਗਾ ਜਾਂ ਕੋਟਕਪੂਰੇ ਟਰੈਕਟਰ ਮੰਡੀ ਦੇ, ਤਾਂ ਨਿੱਕੇ ਤੋਂ ਤੁਹਾਨੂੰ ਟਰੈਕਟਰ ਮੋਡੀਫਾਈ ਮਿਲ ਸਕਦੇ ਆ ਜੀ ਫੋਰਡ।
ਅਗਲਾ ਟਰੈਕਟਰ ਆ ਗਿਆ ਜੀ ਅਰਜਨ, ਪੰਜਾਬ ਨੰਬਰ ਟਰੈਕਟਰ ਹੈ ਜੀ, 9 ਮਾਡਲ ਆ, 3.5 ਲੱਖ ਰੁਪਈਆ ਡਿਮਾਂਡ ਆ ਜੀ। 555 DI, ਚਾਰੇ ਟਾਇਰ ਤੁਸੀਂ ਕੰਡੀਸ਼ਨ ਦੇ ਵਿੱਚ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਕੰਡੀਸ਼ਨ ਚੰਗੀ ਪਈ ਆ। ਗੁੱਡੀਅਰ ਦੇ ਟਾਇਰ ਆ ਜੀ, 14 ਦੇ ਟਾਇਰਾਂ 'ਚ। ਅਗਲਾ ਟਰੈਕਟਰ ਆ ਗਿਆ ਜੀ 3511, ਚਾਰੇ ਟਾਇਰ ਘਸੇ ਹੋਏ ਆ ਜੀ। ਇਹਦਾ ਮਾਡਲ ਹੈਗਾ ਜੀ 81, 1 ਲੱਖ ਰੁਪਈਆ ਪੂਰਾ ਰੇਟ ਹੈ ਜੀ ਇਸ ਟਰੈਕਟਰ ਦਾ। ਸਵਰਾਜ ਆ ਗਿਆ 855, 93 ਮਾਡਲ ਹੈ ਜੀ, 1,65,000 ਰੁਪਈਆ ਡਿਮਾਂਡ ਹੈ। ਸੋਨਾਲੀਕਾ ਆ ਗਿਆ ਜੀ 750 ਦਾ, 2004 ਮਾਡਲ ਆ, 2,75,000 ਰੁਪਈਆ ਡਿਮਾਂਡ ਹੈ ਜੀ। ਚਾਰੇ ਟਾਇਰ ਬਿਲਕੁਲ ਸਾਫ ਸੁਥਰੇ ਤੇ ਚੰਗੀ ਕੰਡੀਸ਼ਨ ਦੇ ਆ ਜੀ। ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਸਟੈਂਡਰਡ, ਇਹ 2007 ਮਾਡਲ ਹੈ ਜੀ, 2,85,000 ਰੁਪਈਆ ਰੇਟ ਹੈ ਜੀ। ਅਪੋਲੋ ਕੰਪਨੀ ਦੇ ਟਾਇਰ ਹੈ ਜੀ, ਚਾਰੇ ਬਿਲਕੁਲ ਨਵੇਂ, 14 ਦੇ ਟਾਇਰਾਂ 'ਚ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ 3511, ਚਾਰੇ ਟਾਇਰ ਬਿਲਕੁਲ ਸਾਫ ਸੁਥਰੇ ਤੇ ਚੰਗੀ ਕੰਡੀਸ਼ਨ ਦੇ ਆ ਜੀ। ਇਹ 91 ਮਾਡਲ ਹੈ ਜੀ, 1,33,000 ਰੁਪਈਆ ਰੇਟ ਹੈ ਜੀ। ਫੋਰਡ ਆ ਗਿਆ ਜੀ 3600, ਇਹ ਹੈਗਾ ਜੀ 82 ਮਾਡਲ ਹੈ ਜੀ, 1,25,000 ਰੁਪਈਆ ਡਿਮਾਂਡ ਹੈ ਜੀ ਟਰੈਕਟਰ ਦੀ। ਅਗਲੇ ਟਾਇਰ ਘਸੇ ਹੋਏ ਆ ਜੀ, ਪਿਛਲੇ ਟਾਇਰ 50-60 ਪੈਸੇ ਕੰਡੀਸ਼ਨ ਦੇ ਵਿੱਚ ਹੈਗੇ ਆ ਜੀ। ਸੋਨਾਲੀਕਾ ਆ ਗਿਆ ਜੀ 740 ਦਾ, ਚਾਰੇ ਟਾਇਰ ਬਿਲਕੁਲ ਸਾਫ ਸੁਥਰੇ ਆ ਜੀ, ਚੰਗੀ ਕੰਡੀਸ਼ਨ ਦੇ ਆ ਜੀ। ਇਹ ਹੈਗਾ 2001 ਮਾਡਲ, 2,35,000 ਰੁਪਈਆ ਡਿਮਾਂਡ ਹੈ ਜੀ। ਇਹ ਹੈਗਾ ਜੀ 13 ਦੇ ਟਾਇਰਾਂ 'ਚ ਹੈ ਜੀ, MRF ਦੇ ਟਾਇਰ ਆ। ਅਗਲਾ ਟਰੈਕਟਰ ਹੈਗਾ ਜੀ ਫੋਰਡ, ਇਹ 91 ਮਾਡਲ ਹੈ ਜੀ, 1,35,000 ਰੁਪਈਆ ਰੇਟ ਹੈ ਜੀ ਟਰੈਕਟਰ ਦਾ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫਾਰਮ 60, ਇਹ 7 ਮਾਡਲ ਆ ਜੀ, 2,85,000 ਰੁਪਈਆ ਡਿਮਾਂਡ ਹੈ ਜੀ। ਪਿਛਲੇ ਟਾਇਰ ਹੈਗੇ ਜੀ ਗੁੱਡੀਅਰ ਦੇ 14 ਦੇ ਟਾਇਰਾਂ 'ਚ, ਅਗਲੇ ਟਾਇਰ ਹੈਗੇ ਜੀ MRF ਦੇ। ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ 265, ਟਾਇਰ ਚਾਰੇ ਬਿਲਕੁਲ ਸਾਫ ਸੁਥਰੇ ਜੀ, ਮਗਰਲੇ ਟਾਇਰ ਹੈਗੇ 12 ਦੇ, 12 ਦੇ ਟਾਇਰਾਂ 'ਚ। ਇਹ 98 ਮਾਡਲ ਹੈ ਜੀ, 1,80,000 ਰੁਪਈਆ ਡਿਮਾਂਡ। ਫੋਰਡ ਆ ਗਿਆ ਜੀ 3600, ਇਹ 92 ਮਾਡਲ ਹੈ ਜੀ, 1,35,000 ਰੁਪਈਆ ਡਿਮਾਂਡ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ 911, ਇਹ ਹੈਗਾ ਜੀ 95 ਮਾਡਲ ਆ, 2,35,000 ਰੁਪਈਆ ਰੇਟ ਹੈ ਜੀ। ਅਪੋਲੋ ਕੰਪਨੀ ਦੇ ਟਾਇਰ ਆ ਜੀ, 16 9 28 ਸਾਈਜ਼ ਆ ਜੀ ਟਾਇਰਾਂ ਦਾ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ 2511, ਚਾਰੇ ਟਾਇਰ ਬਿਲਕੁਲ ਘਸੇ ਆ ਜੀ, 90,000, 90 ਮਾਡਲ ਆ ਜੀ, 1 ਲੱਖ ਰੁਪਈਆ ਰੇਟ ਆ ਜੀ ਟਰੈਕਟਰ ਦੇ ਮਾਲਕ ਦਾ, ਚਾਰੇ ਟਾਇਰ ਘਸੇ ਆ ਜੀ। ਅਗਲਾ ਆ ਗਿਆ ਜੀ ਟਰਾਲਾ, 1,48,000 ਰੁਪਈਏ ਦਾ ਬਾਈ ਜੀ, ਜਿਸ ਤਰੀਕੇ ਨਾਲ ਇਹ ਖੜਾ। ਇਹ ਦੋਸਤੋ ਜਿਹੜੇ ਵੀ ਟਰੈਕਟਰ ਹੈ ਜੀ, ਇਹ ਮੋਗਾ ਮੰਡੀ ਦੇ 2022 ਮਾਡਲ ਆ ਜੀ ਇਹ ਟਰਾਲਾ।
ਅਗਲਾ ਟਰੈਕਟਰ ਆ ਗਿਆ ਜੀ ਆਪਣਾ 3511। ਇਹ ਹੈਗਾ ਜੀ 90 ਮਾਡਲ ਆ, 96,000 ਰੁਪਈਆ ਰੇਟ ਹੈ ਜੀ। ਚਾਰੇ ਟਾਇਰ ਬਿਲਕੁਲ ਘਸੇ ਹੋਏ ਆ ਜੀ। ਉਸ ਤੋਂ ਅਗਲਾ ਟਰੈਕਟਰ ਹੈ ਜੀ ਅਰਜਨ ਆਪਣਾ 605। ਇਹ ਹੈਗਾ ਜੀ 6 ਮਾਡਲ ਆ, 3,40,000 ਰੁਪਈਆ ਰੇਟ ਹੈ ਜੀ ਟਰੈਕਟਰ ਦੇ ਮਾਲਕ ਦਾ ਜੀ।
ਮਾਲਕ ਦਾ ਕਿਹੜਾ?
ਉਹ ਬਾਈ ਦਾ ਨੰਬਰ ਦੁਬਾਰੇ ਪੁੱਛ ਕੇ ਆਈ। ਉਸ ਦੇ ਨਾਲ ਆ ਗਿਆ ਜੀ ਲੋ ਅਰਜਨ 605, ਰੰਗ ਰੋਗਨ ਦਾ ਬਿਲਕੁਲ ਸਾਫ਼ ਆ ਟਰੈਕਟਰ, ਪਾਵਰ ਸਟੀਅਰਨ ਆ, 16 ਦੇ ਟਾਇਰਾਂ 'ਚ ਆ ਜੀ ਇਹ, ਗੁੱਡੀਅਰ ਦੇ ਟਾਇਰ ਆ ਤੇ ਗੁੱਡੀ ਤੁਸੀਂ ਦੇਖ ਸਕਦੇ ਆ ਬਿਲਕੁਲ ਨਵੀਂ ਆ ਤੇ ਰੰਗ ਰੋਗਨ ਦਾ ਵੀ ਪੂਰਾ ਸਾਫ਼ ਆ। ਤੇ ਇਹ ਟਰੈਕਟਰ ਦੀ ਡਿਮਾਂਡ ਵੀ ਤੁਹਾਨੂੰ ਦੱਸਦੇ ਆ। 2012 ਮਾਡਲ ਆ, 3,90,000 ਰੁਪਈਆ ਡਿਮਾਂਡ ਆ ਤੇ ਮਾਲਕ ਆਪਣੇ ਕੋਲੇ ਆ। ਜੋ ਵੀ ਮਾਲਕਾਂ ਦੀ ਡਿਮਾਂਡ ਆ ਤੁਹਾਨੂੰ ਦੱਸਤੀ ਆ ਤੇ ਬਾਈ ਨਾਲ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ, ਉਹਨਾਂ ਦਾ ਨੰਬਰ ਵੀ ਸ਼ੇਅਰ ਕਰਾਂਗੇ। ਇਸ ਦੇ ਨਾਲ ਹੀ ਇੱਕ ਬਿਲਕੁਲ ਨਵਾਂ ਟਰੈਕਟਰ ਇਹਨਾਂ ਕੋਲੇ ਸਵਰਾਜ 855 2022 ਮਾਡਲ, 8 ਘੰਟੇ ਚੱਲਿਆ, ਉਹ ਵੀ ਤੁਹਾਨੂੰ ਦਿਖਾਉਣਾ। ਬਾਈ ਆਪਣਾ ਮੋਬਾਈਲ ਨੰਬਰ ਦੱਸਿਓ।
83601 86507।
83601 86507। ਨਾਮ ਕੀ ਦੱਸਿਆ ਸੀ ਬਾਈ ਦਾ?
ਮਨਜਿੰਦਰ।
ਮਨਜਿੰਦਰ ਸਿੰਘ ਬਾਈ ਦਾ ਨਾਮ ਆ, ਧੱਲੇ ਕੇ ਪਿੰਡ ਆ, ਜ਼ਿਲ੍ਹਾ ਮੋਗਾ। ਤੇ ਉਸ ਦੇ ਨਾਲ ਜਿਹੜਾ ਤੁਹਾਨੂੰ ਟਰੈਕਟਰ ਦਿਖਾ ਰਹੇ ਹਾਂ ਸਵਰਾਜ, ਇਹ ਵੀ ਇਸ ਬਾਈ ਦਾ ਹੀ ਆ, 8 ਘੰਟੇ ਚੱਲਿਆ, 7,55,000 ਰੁਪਈਆ ਡਿਮਾਂਡ ਆ। ਬਿਲਕੁਲ ਨਵਾਂ ਟਰੈਕਟਰ ਆ, ਚਾਰੇ ਟਾਇਰ ਬਿਲਕੁਲ ਨਵੇਂ ਆ, ਪਾਵਰ ਸਟੀਅਰਨ, ਸੈਂਟਰ ਗੇਅਰ ਆ। 2022 ਮਾਡਲ ਦੀ ਡਿਮਾਂਡ 755 ਤੇ ਬਾਈ ਜੀ ਕਹਿੰਦੇ ਸੀ ਇਹਦਾ ਮਾਨ ਤਾਨ ਵੀ ਕਰ ਦਾਂਗੇ ਜੇ ਕਿਸੇ ਨੇ ਲੈਣਾ ਹੋਵੇ ਟਰੈਕਟਰ। ਬਿਲਕੁਲ ਹੀ ਨਵਾਂ ਟਰੈਕਟਰ ਹੈ ਜੀ, ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਲਓ ਦੋਸਤੋ, ਉਸ ਦੇ ਨਾਲ ਆ ਗਿਆ ਸਵਰਾਜ 855, ਬਿਲਕੁਲ ਨਵੇਂ ਟਾਇਰਾਂ 'ਚ ਆ, JK ਦੇ ਟਾਇਰ ਆ ਕੰਪਨੀ ਦੇ, 14 ਦੇ ਟਾਇਰਾਂ 'ਚ ਆ, ਫਰੰਟ ਦੇ ਟਾਇਰ ਵੀ ਬਿਲਕੁਲ ਨਵੇਂ ਆ। ਰੰਗ ਰੋਗਨ ਦਾ ਪੂਰਾ ਟਰੈਕਟਰ ਸਾਫ਼ ਆ, ਲੀਕ ਵੀ ਕਿਤੋਂ ਨਹੀਂ ਇੰਜਨ ਤੋਂ, ਤੁਸੀਂ ਦੇਖ ਸਕਦੇ ਆ ਚੰਗੀ ਤਰ੍ਹਾਂ, ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ। ਮਾਡਲ ਹੈਗਾ ਜੀ ਇਹ 2007, 3,70,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਮਾਲਕਾਂ ਦਾ ਨੰਬਰ ਤੁਹਾਡੇ ਨਾਲ ਕਰਦੇ ਆ ਸ਼ੇਅਰ, ਕਿਸੇ ਵੀ ਬਾਈ ਨੂੰ ਟਰੈਕਟਰ ਦੀ ਜ਼ਰੂਰਤ ਹੋਵੇ ਤਾਂ ਤੁਸੀਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਆ। ਪਾਵਰ ਤਾਂ ਨਹੀਂ ਹੋਇਆ ਯਾਰ ਇਹ? ਪਾਵਰ ਆ? ਠੀਕ ਹੈ ਜੀ, ਪਾਵਰ ਸਟੀਅਰਨ ਆ। ਤੇ ਆਪਣਾ ਬਾਪੂ ਮੋਬਾਈਲ ਨੰਬਰ ਦੱਸਿਓ ਬਾਈ ਯਾਰ ਕਿੰਨਾ? ਅੱਛਾ।
ਬਣਾ ਦਿੰਨੇ ਵੀਰੇ। ਸੋ ਉਸ ਦੇ ਨਾਲ ਇੱਕ ਸਵਰਾਜ 855 ਹੋਰ ਆ, ਉਹਦਾ ਨੰਬਰ ਵੀ ਤੁਹਾਡੇ ਨਾਲ ਕਰਦੇ ਆ ਸ਼ੇਅਰ। ਇਹ ਟਰੈਕਟਰ ਤੇ ਉਹ ਟਰੈਕਟਰ ਇੱਕ ਹੀ ਮਾਲਕ ਦੇ ਆ ਤੇ ਨੰਬਰ ਤੁਹਾਨੂੰ ਉਹ ਟਰੈਕਟਰ ਦਿਖਾ ਕੇ ਆਪਾਂ ਸ਼ੇਅਰ ਕਰਦੇ ਆ। ਲਓ ਜੀ, ਉਸ ਦੇ ਨਾਲ ਸਵਰਾਜ 855, ਮਾਡਲ ਆ 96, 6 ਚਰੀ ਟਰੈਕਟਰ ਆ, 1,75,000 ਰੁਪਈਆ ਡਿਮਾਂਡ ਆ ਮਾਲਕ ਦੀ। ਟਾਇਰ 13 ਦੇ ਆ ਬੈਕ ਸਾਈਡ ਦੇ ਤੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਪਈ ਆ। ਫਰੰਟ ਦੇ ਟਾਇਰ ਵੀ ਬਿਲਕੁਲ ਸਾਫ਼ ਆ, ਰੰਗ ਰੋਗਨ ਵੱਲੋਂ ਵੀ ਟਰੈਕਟਰ ਸਾਫ਼ ਪਿਆ। ਪੰਜਾਬ ਨੰਬਰ ਆ PB 47। ਬਾਈ, ਆਪਣਾ ਮੋਬਾਈਲ ਨੰਬਰ ਦੱਸਿਓ ਜੀ।
62840।
62840।
62493।
62493। ਪਿੰਡ ਕਿਹੜਾ ਜੀ?
ਏਰੀਆ ਬਾਘਾ ਪੁਰਾਣਾ।
ਏਰੀਆ ਬਾਘਾ ਪੁਰਾਣਾ ਜੀ। ਤੇ ਨਾਮ ਕੀ ਹੈ ਜੀ?
ਸੁਖਚੈਨ ਸਿੰਘ।
ਸੁਖਚੈਨ ਸਿੰਘ ਅੰਕਲ ਦਾ ਨਾਂ। ਜੇ ਕਿਸੇ ਵੀ ਬਾਈ ਨੇ ਪਹਿਲਾਂ ਵਾਲਾ 855 ਤੇ ਇਹ 155 ਚ ਕੋਈ ਵੀ ਟਰੈਕਟਰ ਲੈਣਾ ਹੋਵੇ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ।
ਹਾਂ ਹਾਂ, ਦੋਨਾਂ ਦੇ। ਠੀਕ ਹੈ।
ਲਓ ਜੀ, ਉਸ ਦੇ ਨਾਲ ਆ ਗਿਆ 60 ਫਾਰਮ, 2008 ਮਾਡਲ, 2,95,000 ਰੁਪਈਆ ਡਿਮਾਂਡ। ਕੰਪਨੀ ਦੇ ਟਾਇਰ ਆ ਬੈਕ ਸਾਈਡ ਦੇ JK ਦੇ ਤੇ ਚਾਰੇ ਟਾਇਰ ਬਿਲਕੁਲ ਨਵੇਂ ਆ, 13 ਦੇ ਟਾਇਰਾਂ 'ਚ ਆ। ਰੰਗ ਰੋਗਨ ਵੱਲੋਂ ਬਿਲਕੁਲ ਕੋਕਾ ਪੀਸ ਆ। 2008 ਦੀ ਡਿਮਾਂਡ 2,95,000 ਆ। ਪੰਜਾਬ ਨੰਬਰ ਆ PB 19। ਇਹਨਾਂ ਦੇ ਮਾਲਕ ਆਪਣੇ ਕੋਲ ਆ ਤੇ ਉਹਨਾਂ ਦਾ ਨੰਬਰ ਤੁਹਾਡੇ ਨਾਲ ਕਰਦੇ ਆ ਸ਼ੇਅਰ। ਕਿਸੇ ਵੀ ਬਾਈ ਨੂੰ ਜ਼ਰੂਰਤ ਹੋਵੇ ਫਾਰਮ ਦੀ ਤਾਂ ਬਾਈ ਨਾਲ ਸੰਪਰਕ ਕਰ ਸਕਦੇ। ਬਾਈ ਜੀ, ਆਪਣਾ ਨਾਮ ਦੱਸਿਓ।
ਦਲਜੀਤ ਸਿੰਘ ਹੈ ਜੀ।
ਦਲਜੀਤ ਸਿੰਘ ਬਾਈ ਦਾ ਨਾਮ ਆ। ਪਿੰਡ ਜੀ?
ਪਿੰਡ ਮੌੜ ਜੀ।
ਪਿੰਡ ਮੌੜ। ਤੇ ਮੋਬਾਈਲ ਨੰਬਰ ਦੱਸ ਦਿਓ ਜੀ।
98555।
98555।
12977।
12977। ਲੋ ਜੀ, ਕਿਸੇ ਵੀ ਬਾਈ ਨੂੰ ਟਰੈਕਟਰ ਇਹ ਪਸੰਦ ਆਵੇ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ। ਉਸ ਦੇ ਨਾਲ ਇੱਕ ਫਾਰਮ ਹੋਰ ਵੀ ਆ, ਇਹ ਵੀ PB 13 ਜੀ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਹੈ, ਇਹ ਵੀ ਨਵੇਂ ਟਾਇਰਾਂ 'ਚ ਆ, 13 ਦੇ ਟਾਇਰਾਂ 'ਚ ਆ। ਪੂਰਾ ਸਾਫ਼ ਟਰੈਕਟਰ ਹੈ ਜੀ। ਫਰੰਟ ਦੇ ਟਾਇਰ ਵੀ ਬਿਲਕੁਲ ਕੰਪਨੀ ਦੇ 13 ਦੇ ਹੀ, ਸੌਰੀ, JK ਦੇ ਹੀ ਆ। 2008 ਮਾਡਲ ਆ, 2,92,000 ਰੁਪਈਆ ਡਿਮਾਂਡ ਆ ਤੇ ਮਾਲਕ ਦਾ ਨੰਬਰ ਆਪਾਂ ਪਹਿਲਾਂ ਤੁਹਾਨੂੰ ਬੋਲ ਹੀ ਦਿੱਤਾ। ਕਿਸੇ ਵੀ ਬਾਈ ਨੂੰ ਇਹਨਾਂ ਦੋਵਾਂ ਟਰੈਕਟਰਾਂ 'ਚੋਂ ਕੋਈ ਵੀ ਟਰੈਕਟਰ ਪਸੰਦ ਆਵੇ ਤਾਂ ਤੁਸੀਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਹੋ।
ਕਰੀ ਜਮਾ।
ਲਓ ਜੀ, ਉਸ ਦੇ ਨਾਲ ਆ ਗਿਆ 3600 ਫੋਰਡ, ਬਿਲਕੁਲ ਰੀਜਨਲ ਆ, ਕਿਤੋਂ ਵੀ ਪੇਂਟ ਵਗੈਰਾ ਨਹੀਂ ਹੋਇਆ। 93 ਮਾਡਲ ਆ, 1,75,000 ਰੁਪਈਆ ਮਾਲਕਾਂ ਦੀ ਡਿਮਾਂਡ ਆ ਤੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਆ। MRF ਦੇ ਟਾਇਰ ਆ, 13 ਦੇ ਟਾਇਰਾਂ 'ਚ ਆ ਤੇ ਮਾਲਕ ਇਹਨਾਂ ਦੇ ਆਪਣੇ ਕੋਲ ਆ, ਉਹਨਾਂ ਦਾ ਨੰਬਰ ਤੁਹਾਡੇ ਨਾਲ ਕਰਦੇ ਆ ਸ਼ੇਅਰ। ਕਿਸੇ ਨੂੰ ਵੀ ਰੀਜਨਲ ਟਰੈਕਟਰ 3600 ਚਾਹੀਦਾ ਹੋਇਆ ਤਾਂ ਬਾਈ ਜੀ ਨਾਲ ਸੰਪਰਕ ਕਰ ਲਓ। ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸੋ।
97813।
97813।
08682।
086 82।
82।
ਨਾਮ ਕੀ ਹੈ ਬਾਈ?
ਮਨਜੀਤ ਆ ਬਾਈ।
ਮਨਜੀਤ। ਪਿੰਡ ਕਿਹੜਾ?
ਲੋਹਗੜ੍ਹ ਆ ਜੀ।
ਲੋਹਗੜ੍ਹ, ਜ਼ਿਲ੍ਹਾ ਮੋਗਾ ਜੀ।
ਹਾਂਜੀ। ਮੋਗਾ।
ਲਓ ਜੀ, ਕਿਸੇ ਵੀ ਨੂੰ 3600 ਚਾਹੀਦਾ ਹੋਇਆ ਤਾਂ ਬਾਈ ਜੀ ਨਾਲ ਸੰਪਰਕ ਕਰ ਲਓ। ਉਸ ਦੇ ਨਾਲ ਇੱਕ ਟਰੈਕਟਰ ਜਿਹੜਾ ਤੁਹਾਨੂੰ ਦਿਖਾ ਰਹੇ ਆ, 5410 ਜੌਂਡੀਅਰ, PB 04, Faridkot ਦਾ ਨੰਬਰ ਹੈ ਜੀ।
ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ। 13 ਦੇ, ਸੌਰੀ, 18 ਦੇ ਟਾਇਰਾਂ 'ਚ, 18 4 30 ਦੇ। ਤੇ ਇਹ ਬੜੇ ਟਰੈਕਟਰ ਆਪਾਂ ਤੁਹਾਨੂੰ ਮੋੜਾਂ ਵਾਲੇ ਬਾਈ ਦੇ ਦਿਖਾਏ ਸੀਗੇ ਫਾਰਮ 2, ਤੇ ਉਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਆ ਤੇ ਟਰੈਕਟਰ ਨੂੰ ਵੀਡੀਓ 'ਚ ਚੰਗੀ ਤਰ੍ਹਾਂ ਦੇਖ ਸਕਦੇ ਹੋ। ਮਾਡਲ ਇਹ ਕਿੰਨਾ ਬਾਈ ਮਾਡਲ ਆ?
11।
2011 ਮਾਡਲ ਆ, 7 ਲੱਖ ਤੇ 20,000 ਰੁਪਈਆ ਡਿਮਾਂਡ ਆ।
ਪਹਿਲੇ ਕਰ ਦਿੰਦਾ ਮੈਂ।
ਫਸਟ ਓਨਰ ਦੇ ਨਾਮ ਆ ਜੀ, ਬਿਲਕੁਲ ਰੀਜਨਲ ਟਰੈਕਟਰ। ਟਾਇਰ ਵੀ ਨਾਲ ਦੇ ਜੀ?
ਸਾਰੇ ਚਾਰੇ ਨਾਲ ਦੇ।
ਚਾਰੇ ਟਾਇਰ ਨਾਲ ਦੇ ਆ। ਸੋ ਵੀਡੀਓ ਵੇਖਣ ਲਈ ਧੰਨਵਾਦ।